ਮੇਰਾ ਨਾਮ ਸੁਖਦੀਪ ਸਿੰਘ, ਲੁਹਾਰਗੜ੍ਹ ਗੁਮਟਾਲਾ ਕਲੋਨੀ ਦਾ ਰਹਿਣ ਵਾਲਾ ਮੈਂ। ਮੇਰਾ ਹੈਗਾ ਭਾਈ ਸਲੂਨ। ਮੇਰੀ ਕੋਈ ਪਹਿਲੇ ਉਹਨਾਂ ਨਾਲ ਲਾਗ ਡਾਟ ਸੀ, ਅੱਜ ਤੋਂ 4 ਕੁ ਸਾਲ ਪਹਿਲੇ।
ਕਿਹਦੇ ਨਾਲ ਲਾਗ ਡਾਟ, ਕੀ ਨਾਮ ਉਹਦਾ?
ਵਿੱਕੀ ਆਂਡਾ ਦਾ ਨਾਂ ਆ।
ਅੱਛਾ।
ਮਾੜਾ ਮੋਟਾ ਝਗੜਾ ਆਇਆ ਸੀ, ਰਾਜੀਨਾਮਾ ਹੋ ਗਿਆ ਸੀ।
ਤੇ ਅੱਜ ਕੀ ਗੱਲਬਾਤ ਹੋਈ?
ਅੱਜ ਉਹਨੇ ਭਾਈ ਮੇਰੇ 'ਤੇ ਫਾਇਰਿੰਗ ਕੀਤੀ ਆ, ਦੋ ਫਾਇਰ ਮਾਰੇ ਆ। ਠੀਕ ਹੈ, ਮੈਂ ਆਪ ਮੋਟਰਸਾਈਕਲ ਸੁੱਟ ਕੇ ਭੱਜ ਗਿਆ ਆਪਣਾ।
ਕਿਹੜੇ ਮੋਟਰਸਾਈਕਲ ਤੇ ਹੋ ਤੁਸੀਂ?
ਮੈਂ ਬੁਲਟ ਸੀ ਭਾਈ ਮੇਰੇ ਤੋਂ।
ਤੇ ਉਹ ਕਿੰਨੇ ਜਾਣੇ ਗੋਲੀਆਂ ਚਲਾਉਣ?
ਉਹ ਦੋ ਜਣੇ ਸੀ ਸਰ।
ਉਹ ਕਿਹੜੀ ਗੱਡੀ ਤੇ?
ਉਹ ਬਾਈਕ 'ਤੇ ਸੀ, ਬਾਈਕ ਦਾ ਨਹੀਂ ਮੈਨੂੰ ਪਤਾ। ਮੈਂ ਪਿੱਛੇ ਮੁੜ ਕੇ ਵੇਖਿਆ ਨਹੀਂ ਸਰ, ਜਦੋਂ ਉਹਨੇ ਫਾਇਰਿੰਗ ਕੀਤੀ। ਮੈਂ ਭੱਜ ਕੇ ਆਪਣਾ ਕਿਸੇ ਦੇ ਘਰੇ ਵੜ ਗਿਆ, ਲਾਗੇ ਸੀ ਘਰ ਕਿਸੇ ਦਾ।
ਉਸ ਤੋਂ ਬਾਅਦ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਮੇਰੇ ਵੱਲੋਂ ਸਰ ਉਹਦੀ ਬਣਦੀ ਕਾਰਵਾਈ ਉਹ 'ਤੇ ਕੀਤੀ ਜਾਵੇ। ਉਹ 'ਤੇ ਪਹਿਲਾਂ ਹੀ ਮੁਕੱਦਮੇ ਹੈਗੇ ਆ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ, ਕੀਤਾ ਸੀ ਸਰ।
ਪੁਲਿਸ ਮੌਕੇ ਤੇ ਪਹੁੰਚੀ?
ਹਾਂਜੀ।
ਤਾਂ ਪੁਲਿਸ ਨੇ ਕੀ ਕਾਰਵਾਈ ਕੀਤੀ?
ਕਾਰਵਾਈ ਕਰਦੇ ਪਏ ਸਰ, ਉਹ ਪਰਚਾ ਕਰਦੇ ਪਏ ਉਹਨਾਂ 'ਤੇ।
ਤੁਸੀਂ ਉਹਨੇ ਥਾਣੇ ਆਏ ਜੇ, ਮੰਗ ਕੀ ਕਰਦੇ?
ਮੈਂ ਸਰ ਕਹਿੰਦਾ ਉਹ 'ਤੇ ਕਾਰਵਾਈ ਕੀਤੀ ਜਾਵੇ ਅਤੇ ਉਹਨੇ ਪਹਿਲੇ ਵੀ ਗੋਲੀਆਂ ਚਲਾਈਆਂ ਹੋਰ ਵੀ ਬੰਦਿਆਂ 'ਤੇ, ਅਤੇ ਉਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਕੀ ਨਾਮ ਕੀ ਉਹਦਾ, ਤੁਸੀਂ ਜਾਣਦੇ ਉਹਨੂੰ?
ਵਿੱਕੀ ਆਂਡਾ। ਹਾਂਜੀ।
ਉਹ ਜਿੱਥੇ ਤੁਹਾਡੇ ਗੋਲੀਆਂ ਚਲਾਈਆਂ ਗਈਆਂ, ਲਾਗੇ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕਿ ਨਹੀਂ?
ਹਾਂਜੀ, ਵੀਡੀਓ ਆਈ ਸਰ, ਸੀਸੀਟੀਵੀ ਕੈਮਰੇ ਲੱਗੇ ਉੱਥੇ।
ਲੱਗੇ ਤਾਂ ਹੈ ਵੀਡੀਓ ਤੁਹਾਡੇ ਕੋਲ ਕਿ?
ਮੇਰੇ ਤੋਂ ਵੀਡੀਓ ਨਹੀਂ ਹੈਗੀ ਸਰ, ਉੱਥੇ ਕਢਾਈ ਹੋਈ ਮੁਲਾਜ਼ਮਾਂ ਵੀਡੀਓ, ਉਹਨਾਂ ਤੋਂ ਵੀਡੀਓ ਮਿਲ ਜਾਏਗੀ ਤੁਹਾਨੂੰ।
ਠੀਕ।
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ ਸੀ ਅਤੇ ਸਾਡੇ ਤਫਤੀਸ਼ੀ ਅਫਸਰ ਅਤੇ ਮੈਂ ਮੌਕੇ 'ਤੇ ਪਹੁੰਚਿਆ ਸੀ ਉੱਥੇ। ਉੱਥੇ ਜਾ ਕੇ ਅਸੀਂ ਦੇਖਿਆ ਵੀ ਅਸੀਂ ਸੁਖਦੀਪ ਸਿੰਘ ਸੁੱਖੇ 'ਤੇ ਗੋਲੀਆਂ ਚਲਾਈਆਂ ਗਈਆਂ ਨੇ, ਦੋ ਗੋਲੀਆਂ ਚਲਾਈਆਂ ਅਤੇ ਉਹ ਅਸੀਂ ਬੰਦੇ ਵੈਰੀਫਾਈ ਕਰ ਰਹੇ ਹਾਂ, ਅੱਗੇ ਤਫਤੀਸ਼ ਜਾਰੀ ਹੈ ਜੀ।
ਸਰ,
ਪਰਚਾ ਦਰਜ ਹੋਏਗਾ ਸਰ?
ਜਿਹਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਕੰਮ ਕਾਹਦਾ ਕਰਦਾ ਹੈ?
ਉਹ ਸਲੂਨ ਦਾ ਕੰਮ ਕਰਦਾ ਜੀ ਸੁਖਦੀਪ ਸੁੱਖਾ।
ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵੀ ਹੈਗੀ?
ਉਹ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਠੀਕ ਹੈ, ਤੇ ਉਹ ਬਿਆਨ ਦੇ ਉੱਤੇ ਕੋਈ ਪਰਚਾ ਦਰਜ ਹੋਏਗਾ?
ਹਾਂਜੀ, ਉਹ ਬਿਆਨ ਦੇ ਰਹੇ ਨੇ ਅਤੇ ਅਸੀਂ ਪਰਚਾ ਦਰਜ ਕਰਕੇ ਅਤੇ ਅਗਲੀ ਕਾਰਵਾਈ ਕਰਾਂਗੇ ਜੀ।
ਸਰ, ਮੌਕੇ ਤੇ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ?
ਉਹ ਅਸੀਂ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਸਾਰਾ ਅਸੀਂ ਵੈਰੀਫਾਈ ਕਰਕੇ ਫਿਰ ਅੱਗੇ ਇਨਵੈਸਟੀਗੇਟ ਕਰਾਂਗੇ ਜੀ।
ਸਰ, ਪਤਾ ਚੱਲਾ ਕਿੰਨੀਆਂ ਗੋਲੀਆਂ ਚੱਲੀਆਂ?
ਜਿਹੜੇ ਗੋਲੀਆਂ ਚੱਲੀਆਂ ਸਰ, ਉਹ ਫੜੀਆਂ ਗਈਆਂ ਗੋਲੀਆਂ ਬਰਾਮਦ ਕੀਤੀਆਂ ਪੁਲਿਸ ਨੇ?
ਨਹੀਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ, ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਠੀਕ ਹੈ, ਠੀਕ, ਓਕੇ।
ਹਾਂਜੀ।